ਜਦੋਂ ਪੋਲਿਟਿਕਸ ਦੀ ਗੱਲ ਆਉਂਦੀ ਆ ਤਾਂ ਉਹ ਧਰਮ ਦੇ ਬਾਹਰੀ ਰੂਪ ਨੂੰ ਦੇਖਦੇ ਆ ਕਿ ਸਾਡੇ ਧਰਮ ਦੀ ਗਿਣਤੀ ਕਿਵੇਂ ਵਧੇ ਜਾਂ ਸਾਡੇ ਧਰਮ ਵੱਲ ਹੋਰ ਲੋਕ ਕਿਵੇਂ ਅਟਰੈਕਟ ਹੋਣ, ਜਾਂ ਕਹਿ ਲਓ ਵੀ ਸਾਡਾ ਧਰਮ ਕਿਵੇਂ ਦੁਨੀਆ ਦਾ ਸਰਬੋਤਮ ਧਰਮ ਬਣੇ, ਵੀ ਇਹ 'ਚ ਉਹ ਬਾਹਰੀ ਤੌਰ ਤੇ ਜ਼ੋਰ ਲਾਉਂਦੇ ਆ।
ਹਾਂਜੀ।
ਪਰ ਜਿਹੜੇ ਧਰਮ ਨੂੰ ਸਹੀ 'ਚ ਪਛਾਣਦੇ ਆ ਉਹ ਸਿਰਫ ਉਹਦੇ ਅੰਦਰ ਕੰਮ ਕਰਦੇ ਆ ਕਿ ਯਾਰ ਕਿਹੜੇ ਬੰਦੇ ਦੇ ਕਰਮਾਂ 'ਚ ਹੈ ਚੀਜ਼, ਉਹ ਉਹਨੂੰ ਜਾ ਕੇ ਉਹ ਪ੍ਰਦਾਨ ਕਰਦੇ ਆ। ਉਹਨਾਂ ਲਈ ਧਰਮ ਕੋਈ ਬੈਰੀਅਰ ਨਹੀਂ ਹੁੰਦਾ, ਉਹ ਹਰੇਕ ਧਰਮ ਦੇ ਬੰਦੇ ਨਾਲ ਵਿਚਰ ਲੈਂਦੇ ਆ ਉਸ ਹਿਸਾਬ ਨਾਲ।
ਹੂੰ ਹੂੰ
ਸੋ ਇਸ ਤਰ੍ਹਾਂ ਧਰਮ ਦੇ ਕਈ ਅੱਡੋ ਅੱਡ ਪੱਖ ਨੇ ਜਿਨ੍ਹਾਂ ਦਾ ਆਪਾਂ ਗਾਂਹ ਵਿਚਾਰ ਕਰਾਂਗੇ।
ਹੂੰ
ਇੱਥੇ ਜਿਹੜੀ ਆਪਾਂ ਵਿਹਲੇ ਸਮੇਂ 'ਚ ਧਰਮ ਧਰਮ ਦੀ ਧਰਮ ਵੱਲ ਪਹਿਲਾਂ ਬੰਦਾ ਅਟਰੈਕਟ ਹੁੰਦਾ, ਫਿਰ ਉਹਦੀ ਵਰਤੋਂ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਉਹ ਇਹੀ ਆ ਕਿ ਉਹ ਜਿਹੜਾ ਮੁੱਢਲੇ ਰੂਪ 'ਚ ਜਦੋਂ ਬੰਦਾ ਵਿਚਰਦਾ ਨਾ, ਉਹ ਕਈ ਵਾਰੀ ਧਰਮ ਵਾਲੇ ਪਾਸੇ ਪਾਸੇ ਜਾਂਦਾ ਜਾਂਦਾ ਟੋਟਲੀ ਆਪੋਜ਼ਿਟ ਸਾਈਡ ਚਲਿਆ ਜਾਂਦਾ, ਕਿਉਂਕਿ ਉਹਦੇ ਪਹਿਲੇ ਐਕਸਪੀਰੀਅੰਸ ਚੰਗੇ ਨਹੀਂ ਰਹਿੰਦੇ।
ਹੂੰ ਹਾਂਜੀ।
ਸੋ ਉੱਥੇ ਕਹਿਣ ਦਾ ਇਹੀ ਭਾਵ ਆ ਕਿ ਉੱਥੇ ਚੀਜ਼ਾਂ ਨੂੰ ਥੋੜ੍ਹਾ ਸਮਾਂ ਦਿਓ। ਹੋ ਸਕਦਾ ਤੁਹਾਡਾ ਥੋੜ੍ਹਾ ਜਿਹਾ ਉੱਦਾਂ ਦਾ ਕਿਸਮਤ ਚੱਲਦੀ ਹੋਵੇ ਕਿ ਉਸ ਲੈਵਲ ਦੇ ਬੰਦੇ ਤੁਹਾਨੂੰ ਨਾ ਮਿਲ ਰਹੇ ਹੋਣ ਜਿਹੜੇ ਕਿ ਤੁਹਾਨੂੰ ਗਾਂਹ ਜਾ ਕੇ ਮਿਲਣੇ ਆ।
ਹੂੰ ਹੂੰ
ਉੱਥੇ ਕਿਤੇ ਨਾ ਕਿਤੇ ਉਹ ਗਲਤ ਬੰਦਿਆਂ ਨਾਲ ਜਦੋਂ ਤੁਹਾਡਾ ਉਹ ਕਹਿ ਲਓ ਵੀ ਇੰਟਰੈਕਸ਼ਨ ਹੁੰਦੀ ਹੈ ਜਾਂ ਗੱਲਬਾਤ ਹੁੰਦੀ ਆ, ਉੱਥੇ ਆਪਾਂ ਕਿਤੇ ਨਾ ਕਿਤੇ ਉਹ ਭਵ ਸਾਗਰ 'ਚ ਫਸ ਜਾਂਦੇ ਆ ਵੀ ਧਰਮ ਸਹੀ ਚੀਜ਼ ਨਹੀਂ ਹੈਗੀ।
ਹੂੰ।